ਸਿੱਖਿਆ ਤੋਂ ਵੱਡਾ ਕੋਈ ਸੇਵਾ ਹੈ ਨਹੀਂ, ਸਿੱਖਿਆ ਤੋਂ ਵੱਡਾ ਦਾਨ ਕੋਈ ਨਹੀਂ ਹੈਗਾ। ਪੰਜਾਬ ਦਾ ਭਵਿੱਖ ਹੈ ਕਿੱਥੇ ਹੈ? ਜੇ ਮੈਂ ਤੁਹਾਨੂੰ ਹੀ ਪੁੱਛਾਂ ਜਾਂ ਕਿਸੇ ਨੂੰ ਪੁੱਛਾਂ ਕਿ ਪੰਜਾਬ ਦਾ ਭਵਿੱਖ ਕੀ ਹੈ, ਤਾਂ ਸਾਰੇ ਕਹਿਣਗੇ ਪੰਜਾਬ ਦਾ ਭਵਿੱਖ ਤਾਂ ਜੀ ਬਾਹਰ ਜਾ ਰਿਹਾ ਹੈ। ਅਸਲ 'ਚ ਪੰਜਾਬ ਦਾ ਭਵਿੱਖ ਉਹ ਸਕੂਲ ਦੇ ਬੱਚੇ ਨੇ ਜਿਹੜੇ ਸਰਕਾਰੀ ਪ੍ਰਾਇਮਰੀ ਸਕੂਲਾਂ 'ਚ ਹਲੇ ਵੀ ਪੜ੍ਹ ਰਹੇ ਨੇ। ਜਿਹੜੇ ਸਾਡੇ ਸਰਕਾਰੀ ਸਕੂਲ ਨੇ, ਉਹਨਾਂ 'ਚ ਕੁਆਲਿਟੀ ਆਫ ਐਜੂਕੇਸ਼ਨ ਜਦੋਂ ਤੱਕ ਇੰਪਰੂਵ ਨਹੀਂ ਹੋਊਗਾ ਤੇ ਉਦੋਂ ਤੱਕ ਅਸੀਂ ਪੰਜਾਬ ਦੇ ਭਵਿੱਖ ਦੀ ਗੱਲ ਨਹੀਂ ਕਰ ਸਕਦੇ। ਤੇ ਸਾਂਝੀ ਸਿੱਖਿਆ ਦਾ ਇਹ ਉਪਰਾਲਾ ਹੈ ਕਿ ਉਹ ਜਿਹੜੇ ਗੈਪਸ ਨੇ, ਕਿ ਸਿਸਟਮ ਬਣਿਆ ਹੋਇਆ ਹੈ ਬਟ ਕੁਝ ਚੀਜ਼ਾਂ ਡਿਲੀਵਰ ਨਹੀਂ ਕਰ ਪਾਉਂਦੀਆਂ, ਆਊਟਪੁੱਟ ਉੱਦਾਂ ਦੀ ਨਿਕਲ ਪਾਉਂਦੀ।
SMTV ਤੁਸੀਂ ਦੇਖ ਰਹੇ ਹੋ, SriFatehgarhSahib ਦੀ ਪਵਿੱਤਰ ਧਰਤੀ ਤੇ ਖੜੇ ਹਾਂ। ਸਾਂਝੀ ਸਿੱਖਿਆ ਇਹ ਵੀਰ ਇੱਕ ਸੰਸਥਾ ਲੈ ਕੇ ਆਏ ਨੇ ਜਿਸ ਦੇ ਨਾਲ ਜਿਹੜੇ ਸਰਕਾਰੀ ਸਕੂਲ ਦੇ ਵਿਦਿਆਰਥੀ ਆ ਉਹਨਾਂ ਤੱਕ ਸਿੱਖਿਆ ਕਿਵੇਂ ਪਹੁੰਚੇ, ਉਹਨਾਂ ਦੀ ਸਿੱਖਿਆ ਦਾ ਪੱਧਰ ਉੱਚਾ ਕਿਵੇਂ ਚੱਕਿਆ ਜਾ ਸਕੇ। ਰੁਪਿੰਦਰ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸਰ।
ਅੱਛਾ, ਜਿਵੇਂ ਗੁਰੂ ਸਾਹਿਬ ਨੇ ਵੀ ਸ਼ਬਦ ਦੀ ਗੱਲ ਕੀਤੀ ਹੈ ਤੇ ਤੁਸੀਂ ਵੀ ਗਿਆਨ ਦੀ ਗੱਲ ਕਰ ਰਹੇ ਹੋ।
ਧੰਨਵਾਦ। ਹਾਂਜੀ, ਠੀਕ ਹੈ, ਬਿਲਕੁਲ। ਧੰਨਵਾਦ ਪਹਿਲਾਂ ਤੁਸੀਂ ਪਹੁੰਚੇ ਹੋ ਇੱਥੇ ਸਾਡੇ ਕੋਲ। ਅਸੀਂ ਨਾ ਅਕਸਰ ਇੱਕ ਚੀਜ਼ ਪੰਜਾਬ ਬਾਰੇ ਜਦੋਂ ਸੋਚਦੇ ਹਾਂ ਵੀ ਪੰਜਾਬ ਦਾ ਭਵਿੱਖ ਕੀ ਹੈ, ਉਹ ਤੇ ਗੱਲ ਕਰਦੇ ਅਸੀਂ ਅਕਸਰ ਸੁਣਿਆ ਕਿ ਪੰਜਾਬ ਦਾ ਭਵਿੱਖ ਕੀ ਹੋਣਾ ਚਾਹੀਦਾ ਹੈ, ਹਨਾ, ਵੀ ਪੰਜਾਬ ਚੋਂ ਜਿਹੜਾ ਪ੍ਰਵਾਸ ਹੈ ਉਹਨੂੰ ਰੋਕਿਆ ਜਾਵੇ ਤਾਂ ਅਸੀਂ ਪੰਜਾਬ ਦਾ ਭਵਿੱਖ ਵਾਲੀਏ, ਨਸ਼ੇ ਖਤਮ ਕਰ ਦਈਏ ਤਾਂ ਪੰਜਾਬ ਦਾ ਭਵਿੱਖ ਵਾਲੀਏ, ਜਾਂ ਰੁਜ਼ਗਾਰ ਦੇ ਦਈਏ। ਅਕਸਰ ਇਦਾਂ ਦੀਆਂ ਗੱਲਾਂ ਅਸੀਂ ਆਮ ਸੋਚਣ ਨੂੰ ਹੁੰਦੇ ਹਾਂ। ਤਾਂ ਅਸਲ ਚੀਜ਼ ਕਿਹੜੀ ਹੈ ਕਿ ਪੰਜਾਬ ਦਾ ਭਵਿੱਖ ਹੈ ਕਿੱਥੇ ਹੈ? ਜੇ ਮੈਂ ਤੁਹਾਨੂੰ ਹੀ ਪੁੱਛਾਂ ਜਾਂ ਕਿਸੇ ਨੂੰ ਪੁੱਛਾਂ ਕਿ ਪੰਜਾਬ ਦਾ ਭਵਿੱਖ ਕੀ ਹੈ, ਤਾਂ ਸਾਰੇ ਕਹਿਣਗੇ ਪੰਜਾਬ ਦਾ ਭਵਿੱਖ ਤਾਂ ਜੀ ਬਾਹਰ ਜਾ ਰਿਹਾ ਹੈ। ਅਸਲ 'ਚ ਪੰਜਾਬ ਦਾ ਭਵਿੱਖ ਉਹ ਸਕੂਲ ਦੇ ਬੱਚੇ ਨੇ ਜਿਹੜੇ ਸਰਕਾਰੀ ਪ੍ਰਾਇਮਰੀ ਸਕੂਲਾਂ 'ਚ ਹਲੇ ਵੀ ਪੜ੍ਹ ਰਹੇ ਨੇ, ਜਿਨ੍ਹਾਂ ਦੀ ਉਮਰ 5 ਸਾਲ ਤੋਂ 10 ਸਾਲ ਦੇ ਵਿੱਚ ਹੈਗੀ ਹੈ, ਹਨਾ। ਤੇ ਉਹ ਸਕੂਲ ਦੇ ਬੱਚੇ ਅੱਜ ਤੋਂ 20 ਸਾਲ 25 ਸਾਲ 'ਚ ਉਹੀ ਸਾਡੇ ਪੰਜਾਬ ਦਾ ਭਵਿੱਖ ਹੋਣਗੇ, ਕਿਉਂਕਿ ਸਾਨੂੰ ਪਤਾ ਕਿ ਹਲੇ ਵੀ 50 ਤੋਂ 60% ਜਿਹੜੇ ਬੱਚੇ ਨੇ ਉਸ ਪ੍ਰਾਇਮਰੀ ਸਰਕਾਰੀ ਸਕੂਲਾਂ 'ਚ ਪੜ੍ਹਦੇ ਪਏ ਨੇ।
ਨਹੀਂ, ਪਰ ਇੱਥੇ ਤਾਂ ਪ੍ਰਾਇਮਰੀ ਸਕੂਲਾਂ ਦੇ ਹਾਲਾਤ ਇਹ ਬਣੇ ਪਏ ਆ ਤੇ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਪੜ੍ਹਦੇ ਨੇ ਜਾਂ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਹੋ ਗਏ ਉਹਨਾਂ ਦੇ ਬੱਚੇ ਪੜ੍ਹਦੇ ਨੇ। ਜਿਨ੍ਹਾਂ ਕੋਲੇ ਚਾਰ ਪੈਸੇ ਜਾਂ ਚਾਰ ਛਿੱਲੜ ਹੈਗੇ ਉਹ ਤਾਂ ਕਹਿੰਦੇ ਵੱਡੇ ਸਕੂਲਾਂ 'ਚ ਭੇਜਾਂਗੇ।
ਬਿਲਕੁਲ ਬਿਲਕੁਲ, ਸੈਕਸ਼ਨ ਚਾਹੇ ਉਹ ਕਿਹੜਾ, ਚਾਹੇ ਉਹ ਮਾਰਜਨਲਾਈਜ਼ ਸੈਕਸ਼ਨ ਹੈਗਾ, ਬਟ ਗੱਲ ਤਾਂ ਇਹ ਵੀ ਉਹ ਪੰਜਾਬ 'ਚ ਤਾਂ ਉਹਨਾਂ ਨੇ ਹੀ ਰਹਿਣਾ ਨਾ। ਤੇ ਪੰਜਾਬ ਦੀ ਜੇ ਬਿਹਤਰੀ ਜੇ ਤੁਸੀਂ ਕਰ ਰਹੇ ਆ, ਜੇ ਜਿਨ੍ਹਾਂ ਕੋਲ ਰਿਸੋਰਸਿਸ ਨਹੀਂ ਹੈਗੇ, ਜੇ ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹ ਰਹੇ ਆ, ਕਿਆ ਉਹਨਾਂ ਨੂੰ ਹੱਕ ਨਹੀਂ ਹੈਗਾ ਕਿ
ਨਹੀਂ, ਹੱਕ ਹੈ, ਮੈਂ ਉਹੀ ਗੱਲ ਕਰਦਾ, ਤੁਹਾਡੀ ਸੰਸਥਾ ਕਿਸ ਤਰ੍ਹਾਂ ਦਾ ਸਹਿਯੋਗ ਕਰਦੀ?
ਉਹਦੇ ਤੇ ਮੈਂ ਆਉਣ ਲੱਗਿਆ।
ਜੀ।
ਤੇ ਹੁਣ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਜਿਹੜੇ ਸਾਡੇ ਸਰਕਾਰੀ ਸਕੂਲ ਨੇ ਉਹਨਾਂ 'ਚ ਕੁਆਲਿਟੀ ਆਫ ਐਜੂਕੇਸ਼ਨ ਜਦੋਂ ਤੱਕ ਇੰਪਰੂਵ ਨਹੀਂ ਹੋਊਗਾ ਤੇ ਉਦੋਂ ਤੱਕ ਅਸੀਂ ਪੰਜਾਬ ਦੇ ਭਵਿੱਖ ਦੀ ਗੱਲ ਨਹੀਂ ਕਰ ਸਕਦੇ ਕਿ ਪੰਜਾਬ ਦਾ ਭਵਿੱਖ ਉਜਵਲ ਹੋਊਗਾ, ਕਿੰਨਾ ਵਧੀਆ ਹੋਊਗਾ। ਕਿ ਜਦੋਂ ਤੱਕ ਅਸੀਂ ਕਹਿ ਰਹੇ ਹਾਂ ਕਿ ਜਿਹੜੇ ਸਰਕਾਰੀ ਪ੍ਰਾਇਮਰੀ ਸਕੂਲਾਂ ਵਿੱਚ ਉਸ ਪੱਧਰ ਦੀ ਕੁਆਲਿਟੀ ਐਜੂਕੇਸ਼ਨ ਨਹੀਂ ਹਾਲੇ ਤੱਕ ਮੁਹੱਈਆ ਹੋ ਪਾਈ। ਤੇ ਹੁਣ ਸਿਸਟਮ ਵੀ ਇਹਦੇ ਲਈ ਜ਼ੋਰ ਤਾਂ ਲਾ ਰਿਹਾ, ਸਰਕਾਰ ਆਪਣੀਆਂ ਹਰ ਤਰ੍ਹਾਂ, ਹਰ ਸਰਕਾਰਾਂ ਆ ਕੇ ਆਪਣਾ ਜ਼ੋਰ ਲਾਉਂਦੀਆਂ ਨੇ ਕਿ ਸਕੂਲਾਂ ਦੀ ਬਿਹਤਰੀ ਲਈ ਅਸੀਂ ਕੰਮ ਕਰੀਏ, ਅਲੱਗ-ਅਲੱਗ ਪ੍ਰੋਗਰਾਮ, ਅਲੱਗ-ਅਲੱਗ ਪਾਲਿਸੀਜ਼ ਲੈ ਕੇ ਆਉਂਦੀਆਂ ਨੇ, ਬਟ ਫਿਰ ਵੀ ਕਿਤੇ ਨਾ ਕਿਤੇ ਗੈਪਸ ਰਹਿ ਜਾਂਦੇ ਨੇ। ਤੇ ਸਾਂਝੀ ਸਿੱਖਿਆ ਦਾ ਇਹ ਉਪਰਾਲਾ ਹੈ ਕਿ ਉਹ ਜਿਹੜੇ ਗੈਪਸ ਨੇ, ਕਿ ਸਿਸਟਮ ਬਣਿਆ ਹੋਇਆ ਹੈ, ਬਟ ਕੁਝ ਚੀਜ਼ਾਂ ਡਿਲੀਵਰ ਨਹੀਂ ਕਰ ਪਾਉਂਦੀਆਂ, ਆਊਟਪੁੱਟ ਉੱਦਾਂ ਦੀ ਨਿਕਲ ਪਾਉਂਦੀ। ਜਿੱਦਾਂ ਅਸੀਂ ਗੱਲ ਕਰੀਏ ਹੁਣ ਸਕੂਲ ਦੀ ਡਿਵੈਲਪਮੈਂਟ ਦਾ ਕੰਮ ਸਕੂਲ SMC committee ਦਾ ਹੁੰਦਾ, ਜਿਹੜੀ ਸਕੂਲ ਮੈਨੇਜਮੈਂਟ ਕਮੇਟੀ ਹੈ, ਉਹ ਆਪਣਾ ਕੰਮ ਸਹੀ ਤਰੀਕੇ ਨਾਲ ਨਹੀਂ ਕਰ ਪਾਉਂਦੀ। ਤਾਂ ਸਾਂਝੀ ਸਿੱਖਿਆ ਦਾ ਇੱਕ ਜਿਹੜਾ ਫੈਲੋਸ਼ਿਪ ਪ੍ਰੋਗਰਾਮ, ਉਹਦੇ ਅੰਡਰ ਅਸੀਂ ਕੀ ਕਰਦੇ ਹਾਂ ਕਿ ਜਿਹੜੇ ਫੈਲੋਜ਼ ਨੇ ਉਹ ਸਕੂਲ ਮੈਨੇਜਮੈਂਟ ਕਮੇਟੀ ਦੇ ਨਾਲ ਜੁੜ ਕੇ 2 ਸਾਲ ਨਾਲ ਕੰਮ ਕਰਕੇ ਹਰੇਕ ਸਕੂਲ ਦੇ ਨਾਲ, ਤੇ ਉਹ ਸਕੂਲ ਮੈਨੇਜਮੈਂਟ ਕਮੇਟੀ ਨੂੰ ਆਪਣੇ ਕਿੱਦਾਂ ਉਹ ਵਧੀਆ ਆਪਣਾ ਕੰਮ ਕਰ ਸਕਦੀ ਹੈ, ਆਪਣੇ ਪੈਰਾਂ ਸਿਰ ਹੋ ਸਕਦੀ ਹੈ, ਉਹਨੂੰ ਕਿੱਦਾਂ ਅਸੀਂ ਇੰਪਾਵਰ ਕਰ ਸਕਦੇ ਹਾਂ ਕਿ ਸਕੂਲ ਦੀ ਡਿਵੈਲਪਮੈਂਟ, ਚਾਹੇ ਇਨਫਰਾਸਟ੍ਰਕਚਰ ਹੈ ਚਾਹੇ ਲਰਨਿੰਗ ਹੈ, ਉਹ ਬਿਹਤਰ ਹੋ ਸਕੇ। ਇੱਕ ਤਾਂ ਇਹ ਹੈਗਾ। ਦੂਸਰਾ ਇੱਕ ਸਾਂਝੀ ਸਿੱਖਿਆ ਨਾ ਵੀ ਯੂਥ ਲਈ ਇੱਕ ਨਾ ਪਲੇਟਫਾਰਮ ਅਸੀਂ ਦੇ ਰਹੇ ਹਾਂ ਕਿ ਯੂਥ ਦੀ ਆਪਣੀ ਡਿਵੈਲਪਮੈਂਟ ਕਿੱਦਾਂ ਹੋਵੇ। ਅਸੀਂ ਕਹਿੰਦੇ ਪੰਜਾਬ 'ਚ ਯੂਥ ਲਈ ਕੋਈ ਪ੍ਰੋਗਰਾਮ ਨਹੀਂ ਹੈਗਾ, ਯੂਥ ਨੂੰ ਕੋਈ ਸਕੋਪ ਨਹੀਂ ਹੈਗਾ ਇੱਥੇ ਪੰਜਾਬ 'ਚ। ਤਾਂ ਅਸੀਂ ਕੀ ਆ ਕਿ 2 ਸਾਲਾ ਫੈਲੋਸ਼ਿਪ ਹੈ, 2 ਸਾਲਾ ਉਹਨਾਂ ਨੇ ਆਪਣੇ ਕਲਸਟਰ ਪੱਧਰ ਤੇ ਚਲੇ ਜਾਣਾ, ਕਲਸਟਰ 'ਚ ਜਾ ਕੇ 10 ਸਕੂਲਾਂ ਨਾਲ ਕੰਮ ਕਰਨਾ ਹੈ, 10 ਸਕੂਲਾਂ ਦੇ ਵਿਕਾਸ ਲਈ ਕੰਮ ਕਰਨਾ ਹੈ। ਇਹ ਮੋਟਾ-ਮੋਟਾ ਉਪਰਾਲਾ ਹੈਗਾ। ਦੂਸਰਾ, ਜਦੋਂ ਅਸੀਂ ਲਰਨਿੰਗ ਦੀ ਗੱਲ ਕਰਦੇ ਹਾਂ, ਟੀਚਰ ਨਾਲ ਸਾਡੇ ਡਾਇਰੈਕਟ ਇੰਟਰਵੈਂਸ਼ਨਸ ਨੇ, ਜਿਹੜੇ ਅਧਿਆਪਕ ਨੇ, ਕਿੱਦਾਂ ਉਹ 21ਵੀਂ ਦੀ ਸਦੀ ਦੀਆਂ ਜਿਹੜੀ ਜ਼ਰੂਰਤਾਂ ਦੇ ਹਿਸਾਬ ਨਾਲ ਉਹ ਜਿਹੜੀ ਉਹਨਾਂ ਦੀ ਸਿੱਖਿਆ ਪੱਧਤੀ ਹੈ ਉਹ 'ਚ ਬਦਲਾਅ ਲਿਆ ਸਕਣ।
ਅੱਛਾ, ਇਸ ਧਰਤੀ ਤੋਂ ਜਿਵੇਂ ਵੀਰ ਦੱਸਦੇ ਸੀ ਕਿ ਤੁਸੀਂ ਇਸ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੋਂ ਇਸ ਸੰਸਥਾ ਨੂੰ ਸ਼ੁਰੂ ਕਰਦੇ ਹੋ, ਕਿਉਂ ਸ਼ੁਰੂ ਕੀਤਾ?
ਦੇਖੋ, ਉਸ ਟਾਈਮ ਜਦੋਂ ਇਹ ਸ਼ੁਰੂਆਤ ਹੋਈ ਸੀ, ਇਹੀ ਸੀਗਾ ਜ਼ਿਹਨ 'ਚ ਵੀ ਅਜਿਹਾ ਕੀ ਕੀਤਾ ਜਾਵੇ, ਕਿਉਂਕਿ ਨੌਜਵਾਨ ਵਰਗ ਹੈ, ਅਸੀਂ ਸਾਰੇ ਨੌਜਵਾਨ ਹੀ ਹੈਗੇ ਆ ਜਿਹੜੇ ਇਕੱਠੇ ਹੋ ਕੇ ਉਪਰਾਲਾ ਕਰਦੇ ਪਏ ਆ, ਹਨਾ। ਤੇ ਵੀ ਇਹੋ ਜਿਹਾ ਕੀ ਕੀਤਾ ਜਾਵੇ ਵੀ ਜਿਹਦਾ ਇੰਪੈਕਟ ਲੰਬੇ ਅਰਸੇ ਤੱਕ ਰਹੇ ਤੇ ਵੱਡਾ ਪਵੇ, ਕਿਉਂਕਿ ਦੇਖੋ ਸੇਵਾ ਸਾਡੇ ਮੇਰੀ ਸੁਸਾਇਟੀ 'ਚ ਇੱਕ ਆਮ ਹੁੰਦੀ ਹੈ ਵੀ ਸੇਵਾ ਕਰੀਏ। ਹੁਣ ਸੇਵਾ ਸਭ ਤੋਂ ਵੱਡੀ ਜੇ ਕਹੇ ਨੇ, ਸਿੱਖਿਆ ਤੋਂ ਵੱਡਾ ਕੋਈ ਸੇਵਾ ਹੈ ਨਹੀਂ, ਸਿੱਖਿਆ ਤੋਂ ਵੱਡਾ ਦਾਨ ਕੋਈ ਨਹੀਂ ਹੈਗਾ। ਤਾਂ ਅਸਲ 'ਚ ਜਿਹੜੀ ਅੱਜ ਦੀ ਸਮੇਂ ਦੀ ਲੋੜ ਹੈਗੀ ਹੈ ਕਿ ਜੇ ਅਸੀਂ ਆਪਣੀ ਜਿਹੜੀ ਪਨੀਰੀ ਹੈ, ਪਨੀਰੀ ਸਾਡੀ ਹੈਗੀ ਆ ਪ੍ਰਾਇਮਰੀ ਸਕੂਲਾਂ 'ਚ ਪੜ੍ਹਨ ਵਾਲੇ ਬੱਚੇ, ਉਹਨਾਂ ਤੱਕ ਅਸੀਂ ਕੁਆਲਿਟੀ ਐਜੂਕੇਸ਼ਨ ਜਿਹੜੀ ਅੱਜ ਦੀ ਸਮੇਂ ਦੀ ਡਿਮਾਂਡ ਹੈ ਉਹ ਨਹੀਂ ਦਵਾਂਗੇ, ਤਾਂ ਫਿਰ ਉਸੀ ਜਿਹੜਾ ਮਕਸਦ ਦੇ ਨਾਲ ਸਾਂਝੀ ਸਿੱਖਿਆ ਦੀ ਸ਼ੁਰੂਆਤ ਹੋਈ। ਤੇ ਇਹਦੀ ਸ਼ੁਰੂਆਤ ਹੀ ਫਤਿਹਗੜ੍ਹ ਸਾਹਿਬ ਤੋਂ ਇਹੀ ਹੋ ਗਈ ਕਿ ਕੋਈ ਇੱਕ ਮਤਲਬ ਇੱਦਾਂ ਸਬੱਬ ਬਣ ਗਿਆ ਕਿ ਫਤਿਹਗੜ੍ਹ ਸਾਹਿਬ ਜਿਹੜੀ ਇਹ ਪਵਿੱਤਰ ਧਰਤੀ ਹੈ, ਇੱਥੋਂ ਅਸੀਂ ਸ਼ੁਰੂਆਤ ਕੀਤੀ ਸੀ 5 ਸਾਲ ਪਹਿਲਾਂ ਤੇ 5 ਸਾਲ ਸਾਡੇ ਪੂਰੇ ਹੋ ਚੁੱਕੇ ਆ। ਹੁਣ ਅਸੀਂ ਚਾਰ ਜਿਹੜੇ ਹੋਰ ਮਤਲਬ ਇਨਕਲੂਡਿੰਗ ਫਤਿਹਗੜ੍ਹ ਸਾਹਿਬ ਚਾਰ ਡਿਸਟ੍ਰਿਕਟਾਂ 'ਚ ਸਾਂਝੀ ਸਿੱਖਿਆ ਕੰਮ ਕਰਦੀ ਪਈ ਹੈ।
ਅਕਸਰ ਇਹ ਲੋਕ ਪੰਜਾਬ ਦੇ ਸੋਚਦੇ ਨੇ ਕਿ ਜਦੋਂ ਸੰਸਥਾਵਾਂ ਬਣਦੀਆਂ ਨੇ, NGO ਬਣਦੀਆਂ ਨੇ, ਉਹ ਬਣ ਜਾਂਦੀਆਂ ਨੇ, ਬਾਅਦ ਚੋਂ ਆਪਣਾ ਘਰ ਪੂਰਾ ਹੁੰਦਾ ਤੇ ਚਲੋ ਜੀ ਆਪਣੇ ਘਰ ਤੇ ਤੁਸੀਂ ਆਪਣੇ ਘਰ।
ਬਿਲਕੁਲ, ਅਸੀਂ ਕਦੇ ਵੀ ਨਹੀਂ ਕਹਿੰਦੇ ਕਿ ਇਹ ਸਾਡੀ ਸੰਸਥਾ ਹੈ, ਇਹ ਸਾਰਿਆਂ ਦੀ ਸਾਂਝੀ ਸੰਸਥਾ ਹੈਗੀ ਆ, ਤਾਂ ਹੀ ਇਹਦਾ ਨਾਮ ਵੀ ਸਾਂਝੀ ਹੈ। ਹੁਣ ਇਹਦੇ ਵਿੱਚ ਜੇ ਹੁਣ ਤੁਸੀਂ ਸਾਡੇ ਕੋਲ ਚੱਲ ਕੇ ਆਏ ਹੋ, ਤੁਸੀਂ ਵੀ, ਅਸੀਂ ਤੁਹਾਨੂੰ ਵੀ ਉਨਾ ਹੀ ਭਾਗੀਦਾਰ ਮੰਨਦੇ ਹਾਂ ਕਿ ਜਿਹੜਾ ਸਾਡਾ ਮਿਸ਼ਨ ਹੈ, ਵਿਜ਼ਨ ਹੈ, ਉਹ ਬਿਲਕੁਲ ਸਪਸ਼ਟ ਹੈ, ਸਿੰਪਲ ਹੈ। ਉਹਦੇ ਵਿੱਚ ਉਨੀ ਤੁਸੀਂ ਵੀ ਆਪਣੀ ਜੋ ਮਤਲਬ ਹੁਣ ਆਪਣੀ ਜਿਹੜੀ ਜੋ ਆਪਣੀ ਦਿਖਾ ਰਹੇ ਹੋ ਨਾ, ਸਾਰਿਆਂ ਨੂੰ ਦਿਖਾ ਰਹੇ ਹੋ ਸਾਡਾ ਕੰਮ ਕੀ ਹੈ, ਵੀ ਵੱਧ ਤੋਂ ਵੱਧ ਲੋਕ ਜੁੜਨ, ਵੀ ਆਮ ਆਵਾਮ ਵੀ ਸਾਡੇ ਨਾਲ ਜੁੜ ਕੇ ਇਹਦੇ ਵਿੱਚ ਆਪਣਾ ਯੋਗਦਾਨ ਪਾ ਸਕਦਾ ਹੈ। ਤੇ ਇਹਦੇ ਵਿੱਚ ਕੋਈ ਤਾਂ ਹੈ ਨਹੀਂ ਕਿ ਅਸੀਂ ਆਪਣਾ ਲੈ ਕੇ ਕਿਤੇ ਨਿਕਲ ਜਾਂਗੇ।
ਇਹ ਪਹਿਲਾ ਸ਼ਬਦ ਵੀ ਬੜਾ ਖੂਬਸੂਰਤ ਆ ਤੁਹਾਡਾ, ਸਾਂਝੀ, ਸਾਂਝ।
ਸਾਂਝ ਪੰਜਾਬ ਚੋਂ ਖਤਮ ਹੁੰਦੀ ਜਾਂਦੀ ਹੈ। ਸਾਂਝੀ ਤੋਂ ਆਪਾਂ ਕਹਿੰਦੇ ਹਾਂ ਕਿ ਸਿੱਖਿਆ ਸਾਂਝੀ ਹੋਣੀ ਚਾਹੀਦੀ ਹੈ, ਡੀਸੀ ਦਾ ਜਵਾਕ ਵੀ ਸਰਕਾਰੀ ਸਕੂਲ 'ਚ ਪੜ੍ਹੇ, ਅਧਿਆਪਕ ਦਾ ਵੀ ਉੱਥੇ ਪੜ੍ਹੇ। ਅਕਸਰ ਇਹ ਸਵਾਲ ਉਠਾਇਆ ਜਾਂਦਾ ਕਿ ਅਧਿਆਪਕ ਦੇ ਆਪਦੇ ਤਾਂ ਕਨਵੈਂਟ 'ਚ ਪੜ੍ਹਦੇ ਹੁੰਦੇ ਆ ਤੇ ਗਰੀਬਾਂ ਦੇ ਉੱਥੇ ਪੜ੍ਹਦੇ ਹੁੰਦੇ ਆ।
ਅਸਲ 'ਚ ਨਾ ਪੰਜਾਬ ਦੀ ਇੱਕ ਖੂਬਸੂਰਤੀ ਰਹੀ ਹੈ, ਸ਼ਾਇਦ ਹੁਣੇ ਵੀ ਕਿਤੇ ਘਟੀ ਹੈ, ਬੜਾ ਸਾਂਝੀ ਵਾਰਤਾ ਨਾ ਸਾਡੇ ਰਹੀ ਹੈ, ਜੜ੍ਹਾਂ 'ਚ ਹੈ, ਇਸ ਤਾਂ ਹੀ ਪੰਜਾਬ ਨੂੰ ਪੰਜਾਬ ਬਣਾਉਂਦੀ ਹੈ। ਬਟ ਕਿਤੇ ਨਾ ਕਿਤੇ ਜਦੋਂ ਅਸੀਂ ਜਿਹੜਾ ਸਮੂਹ ਸਾਂਝ ਸਭ ਨੇ ਟੁੱਟਦੀ ਗਈ ਤੇ ਜਿਹੜੇ ਆ ਵਖਰੇਵੇਂ ਨੇ, ਜਿੰਨੇ ਆ ਵੀ ਚੈਲੰਜਸ ਨੇ, ਉਹ ਵੱਧਦੇ ਜਾ ਰਹੇ ਨੇ। ਇਹਨਾਂ ਦਾ ਇਲਾਜ ਵੀ ਇਹੀ ਹੈ, ਜਦ ਤੱਕ ਅਸੀਂ ਆਪਸ 'ਚ ਸਾਂਝ ਨਹੀਂ ਪਾਵਾਂਗੇ, ਇਕੱਠੇ ਨਹੀਂ ਹੋਵਾਂਗੇ, ਇੱਕ ਪਲੇਟਫਾਰਮ ਦੇ ਉੱਤੇ ਇਹ ਸੰਵਾਦ ਨਹੀਂ ਰਚਾਵਾਂਗੇ ਕਿ ਅਸਲ 'ਚ ਕਰਨਾ ਕੀ ਚਾਹੀਦਾ ਯੂਥ ਲਈ। ਅਸੀਂ ਕਹਿ ਦਿੰਦੇ ਹਾਂ ਕਿ ਰੁਜ਼ਗਾਰ ਨਹੀਂ, ਤਾਂ ਅਸੀਂ ਕਰ ਕੀ ਰਹੇ ਹਾਂ, ਹਨਾ? ਬੱਚਿਆਂ ਦੀ ਐਜੂਕੇਸ਼ਨ ਸਹੀ ਨਹੀਂ ਹੈਗੀ, ਬਟ ਮੈਂ ਕੀ ਕਰ ਰਿਹਾ, ਮੇਰੀ ਕੀ ਜ਼ਿੰਮੇਵਾਰੀ ਹੈ? ਜੇ ਹਰ ਇੱਕ ਇੰਡੀਵਿਜੂਅਲ ਇਹ ਸੋਚੇ ਕਿ ਮੇਰੀ ਕੀ ਜ਼ਿੰਮੇਵਾਰੀ ਹੈ, ਮੈਂ ਕੀ ਕਰ ਸਕਦਾ, ਤਾਂ ਉਹ ਜਿਹੜੀ ਸਾਂਝੀ ਸਿੱਖਿਆ ਦਾ ਮਿਸ਼ਨ ਵੀ ਸਾਡਾ ਇਹੀ ਹੈ ਕਿ ਮੈਂ ਜੋ ਜਿੰਨਾ ਮੇਰੇ ਤੋਂ ਸਰਦਾ ਵਰਦਾ ਮੈਂ ਕਰ ਸਕਦਾ, ਮਤਲਬ ਉਹ ਕਰੀਏ ਤੇ ਅਸੀਂ ਪੰਜਾਬ ਨੂੰ ਮੁੜ ਲੀਹਾਂ ਤੇ ਲਿਆਵਾਂਗੇ। ਤੇ ਸਾਨੂੰ ਪੂਰੀ ਉਮੀਦ ਹੈ ਤੇ ਇਹਦੇ ਰਿਜ਼ਲਟ ਵੀ ਸਾਨੂੰ ਪਿਛਲੇ 5 ਸਾਲਾਂ 'ਚ ਦੇਖੇ ਨੇ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਸਰ।